ਖਬਰਾਂ ਫੈਲਾਈਆਂ ਜਾ ਰਹੀਆਂ ਨੇ ਪੰਜਾਬ ਦੇ ਵਿੱਚ ਸਾਰੇ ਸੂਇਆਂ ਦੀਆਂ ਨਹਿਰਾਂ ਦੀਆਂ ਸਫਾਈਆਂ ਮੁਕੰਮਲ ਹੋ ਗਈਆਂ, ਨੱਕੇ ਨੱਕੇ ਤੱਕ ਪਾਣੀ ਪਹੁੰਚ ਗਿਆ। ਆਹ ਦੇਖੋ ਵੀ ਕੱਖ ਉੱਗੇ ਪਏ ਨੇ। ਕਿਹੜੀਆਂ ਮੁਕੰਮਲ ਸੇਵਾਵਾਂ ਤੁਹਾਡੀਆਂ ਪੂਰੀਆਂ ਹੋ ਗਈਆਂ, ਦੱਸਿਓ ਬਾਈ। ਬਾਈ ਜੀ, ਕੀ ਹਾਲ ਚਾਲ ਨੇ? ਹੋ ਠੀਕ ਹੋ ਵੀਰੇ? ਸਾਰੇ ਪਾਰਟੀ ਵਾਲੇ, ਆਮ ਆਦਮੀ ਪਾਰਟੀ ਵਾਲੇ, ਚਾਹੇ ਕਾਂਗਰਸ ਵਾਲੇ, ਬੀਜੇਪੀ ਵਾਲੇ, ਸਿਮਰਿਤ ਮਾਨ, ਸਾਰੇ ਬੰਦੇ ਵੀਡੀਓ ਦੇਖਣ। ਆਮ ਆਦਮੀ ਪਾਰਟੀ ਵਾਲੇ ਜ਼ਰੂਰ ਦੇਖ ਲੈਣ ਬਾਈ, ਜਿਹੜੇ ਉਹਨਾਂ ਦੇ ਭਗਤ ਨੇਗੇ। ਖਬਰਾਂ ਫੈਲਾਈਆਂ ਜਾ ਰਹੀਆਂ ਨੇ ਪੰਜਾਬ ਦੇ ਵਿੱਚ ਸਾਰੇ ਸੂਇਆਂ ਦੀਆਂ ਨਹਿਰਾਂ ਦੀਆਂ ਸਫਾਈਆਂ ਮੁਕੰਮਲ ਹੋ ਗਈਆਂ, ਨੱਕੇ ਨੱਕੇ ਤੱਕ ਪਾਣੀ ਪਹੁੰਚ ਗਿਆ। ਆਹ ਦੇਖੋ ਵੀ ਕੱਖ ਉੱਗੇ ਪਏ ਨੇ। ਕਿਹੜੀਆਂ ਮੁਕੰਮਲ ਸੇਵਾਵਾਂ ਤੁਹਾਡੀਆਂ ਪੂਰੀਆਂ ਹੋ ਗਈਆਂ, ਦੱਸਿਓ ਬਾਈ। ਕਿਹੜੇ ਨੱਕੇ ਤੇ ਤੁਸੀਂ ਆਪ ਹਿਸਾਬ ਲੱਗਦੇ ਹੋ, ਜਿਹੜੇ ਕੱਖ ਉੱਗੇ ਤੇ ਉਹ ਵੀ ਸੁੱਕ ਗਏ। ਉਹ ਕਿਉਂ ਸੁੱਕ ਗਏ? ਕਿਉਂਕਿ ਇੱਥੇ ਪਾਣੀ ਨਹੀਂ ਆਇਆ ਕਦੇ, ਕਈ ਮਹੀਨਿਆਂ ਤੋਂ ਐ ਸਮਝ ਲਓ ਇਸ ਨੱਕੇ 'ਚ ਪਾਣੀ ਨਹੀਂ ਆਇਆ, ਤਾਂ ਇਹ ਜਿਹੜੇ ਕੱਖ ਉੱਗੇ ਤੇ ਇਹਦੇ ਵਿੱਚ ਸੂਏ ਦੇ, ਉਹ ਵੀ ਵਿੱਚ ਹੋ ਗਏ, ਖਤਮ ਹੋ ਗਏ, ਸੁੱਕ ਗਏ। ਤੇਰਾਂ ਚੋਂ ਤਿੰਨ ਸੀਟਾਂ ਹੀ ਆਏ ਨੇ ਬਈ, ਜਲੂਸ ਨਿਕਲ ਗਿਆ ਇਹਨਾਂ ਦਾ। ਮੈਂ ਗਾਰੰਟੀ ਦਿੰਦਾ ਅਗਲੀ ਵਾਰ ਇਹਨਾਂ ਚੋਂ ਤਿੰਨ ਸੀਟਾਂ ਵੀ ਨਹੀਂ ਆਉਣੀਆਂ। ਉਹ ਕਿਵੇਂ ਕਹਿੰਦੇ ਨੇ ਵੀ ਨੱਕੇ ਨੱਕੇ ਤੇ ਪਾਣੀ ਪਹੁੰਚਾਤਾ। ਆਹ ਨੱਕੇ ਪਏ ਨੇ, ਤੁਹਾਨੂੰ ਇਹ ਵੀ ਦਿਖਾ ਦਿੰਦਾ ਬਈ। ਆਹ ਦੇਖ ਸਕਦੇ ਹੋ ਹਨਾ, ਆਹ ਨੱਕੇ ਨੇ, ਪੱਤੇ ਨਿਕਲੇ ਪਏ ਨੇ, ਪੱਤੇ ਉੱਗੇ ਪਏ ਨੇ, ਪੱਤੇ ਖਿੜੇ ਪਏ ਨੇ। ਜਿਹੜੇ ਕੱਖ ਹੁੰਦੇ ਪਏ ਨੇ ਉਹ ਵੀ ਸੁੱਕ ਗਏ ਨੱਕਿਆਂ 'ਚ, ਕਿਉਂਕਿ ਪਾਣੀ ਨਹੀਂ ਕਦੇ ਆਇਆ ਬਈ, ਸੁੱਕਣਗੇ ਉਹਦਾ। ਲਵੇ ਲਵੇ ਮੋਟਰਾਂ ਚੱਲ ਰਹੀਆਂ ਨੇਗੀਆਂ। ਯਾਰ ਜਿਹੜੀਆਂ ਗੱਲਾਂ ਵੀਰੇ ਤੂੰ ਕਰਦਾ ਨਾ, ਇਹ ਤਾਂ ਐ ਸਮਝ ਲਓ ਜਿਹੜਾ ਪਿੰਡ ਦਾ ਮੈਂਬਰ ਹੁੰਦਾ ਉਹ ਵੀ ਇਹੋ ਜਿਹੀਆਂ ਗੱਲਾਂ ਨਹੀਂ ਕਰਦਾ ਹੈਗਾ, ਜਿਹੜੇ ਹਿਸਾਬ ਨਾਲ ਇਹ ਆਪ ਖੁਦ ਕਰ ਰਿਹਾ ਹੈਗਾ। ਮੁੱਖ ਮੰਤਰੀਆਂ ਪੰਜਾਬ ਦਾ ਮਾੜੀ ਮੋਟੀ ਵੀਰੇ ਮੁੱਖ ਮੰਤਰੀ ਵਾਲਾ ਉਹ ਕਰ ਰੱਖਿਆ ਕਰ, ਤੁਸੀਂ ਆਪ ਹਿਸਾਬ ਲਾ ਸਕਦੇ ਹੋ ਕਿਹੜੇ ਸਾਡਾ ਪਿੰਡ ਉਹ ਪੰਜਾਬ ਦੇ ਕੋਨੇ ਚ ਆਉਂਦਾ ਨਹੀਂ। ਇਹ ਜਿਹੜਾ ਸੂਆ ਜਾਂਦਾਗਾ ਉਸ ਸੂਇਆਂ ਦੇ ਵਿੱਚ ਆਉਂਦਾ ਨਹੀਂ, ਸਾਫ ਸਫਾਈਆਂ ਦੇ ਵਿੱਚ। ਜਿਹੜੇ ਨੱਕਿਆਂ 'ਚ ਕਹਿੰਦਾ ਪਾਣੀ ਪਹੁੰਚਾਤਾ, ਕੱਲੇ ਕੱਲੇ ਖੇਤ ਪਾਣੀ ਪਹੁੰਚ ਗਿਆ, ਆਹ ਜਿਹੜੇ ਸਾਡੇ ਪਿੰਡ ਦੇ ਖੇਤ ਉਹ ਖੇਤਾਂ ਦੇ ਵਿੱਚ ਆਉਂਦੇ ਹੀ ਨਹੀਂ ਹੈਗੇ। ਪਹਿਲਾਂ ਮੈਨੂੰ ਦੱਸੋ, ਮੈਨੂੰ ਕਹਿਣਗੇ ਤੂੰ ਆਪਦੀਆਂ ਮੈਸਾਂ ਸਾਂਭਲਾ ਹਨਾ, ਵੀ ਇਹ ਕੰਮਾਂ 'ਚ ਤਾਂ ਕੀ ਲੈਣਾ। ਪਹਿਲਾਂ ਵੀਰੇ ਮੈਂ ਜ਼ਿਮੀਂਦਾਰ ਭਰਾਂਗਾ, ਠੀਕ ਆ, ਸੱਚ ਹਜ਼ਮ ਹੋਣਾ ਚਾਹੀਦਾ। ਜੇ ਇਹ ਗੱਲਾਂ ਨਾ ਹੁੰਦੀਆਂ ਮੈਨੂੰ ਵੀਡੀਓ ਪਾਉਣ ਦੀ ਲੋੜ ਨਹੀਂ ਸੀ। ਮੈਂ ਮੱਝਾਂ ਵੀ ਸਾਂਭਦਾ ਪਰ ਖੇਤੀ ਵੀ ਤਾਂ ਨਾਲ ਕਰਦੇ ਆ। ਖੇਤੀ ਤੇ ਜਿਹੜਾ ਪਾਣੀ ਥੱਲੇ ਜਾ ਰਿਹਾ ਉਹਦਾ ਦਰਦ ਵੀ ਆ ਬਈ। ਜਿਹੜੇ ਝੂਠੇ ਬਿਆਨ ਦਿੰਦੇ ਨੇ ਉਹ ਤਾਂ ਨਾ ਘੱਟੋ ਘੱਟ ਦੇਵੇ ਬੰਦਾ ਇਹ। ਹੁਣ ਆਹ ਦੇਖ ਸਕਦੇ ਹੋ ਸਾਰੇ ਸੂਏ ਦੇ ਵਿੱਚ ਪੱਤੇ ਖਿੜੇ ਪਏ ਨੇ, ਕੱਖ ਉੱਗੇ ਪਏ ਨੇ। ਹੁਣ ਇਹ ਇਹ ਦੱਸ ਦੇ ਵੀ ਕਿਹੜੇ ਸੂਇਆਂ ਦੀ ਸਫਾਈਆਂ ਮੁਕੰਮਲ ਹੋ ਗਈਆਂ? ਕੋਈ ਸਫਾਈਆਂ ਨਹੀਂ ਹੋਈਆਂ ਵੀਰੇ। ਆ ਤੁਸੀਂ ਆ ਸਾਡੇ, ਮੈਂ ਆਪਦੀ ਗੱਲ ਕਰਦਾ, ਹੋਰਾਂ ਦਾ ਮੈਨੂੰ ਪਤਾ ਨਹੀਂ। ਜਿਹੜੇ ਹਿਸਾਬ ਨਾਲ ਇਹ ਬੰਦੇ ਨੇ ਬਿਆਨ ਦਿੱਤਾ ਵੀ ਸਾਰੇ ਪੰਜਾਬ ਦੇ ਮੁਕੰਮਲ ਸੇਵਾ ਸਫਾਈਆਂ ਹੋ ਗਈਆਂ, ਸਾਡੇ ਤਾਂ ਨਹੀਂ ਹੋਈ। ਕੋਨੇ ਕੋਨੇ 'ਚ ਪਾਣੀ ਪਹੁੰਚ ਗਿਆ, ਸਾਡੇ ਤਾਂ ਨਹੀਂ ਪਹੁੰਚਿਆ ਹੈਗਾ। ਕਿਸੇ ਦੇ ਪਹੁੰਚ ਗਿਆ ਹੋਵੇ ਉਹ ਆਪਾਂ ਕਹਿ ਨਹੀਂ ਸਕਦੇ ਕਿਸੇ ਨੂੰ ਕੁਛ।
ਉਹੀ ਝੂਠੇ ਬਿਆਨਬਾਜ਼ੀਆਂ ਚੰਗੀਆਂ ਨਹੀਂ ਗੱਲ ਹੁੰਦੀਆਂ। ਮੁੱਖ ਮੰਤਰੀਆਂ ਪੰਜਾਬ ਦਾ, ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਆ। ਇਹੋ ਜਿਹੀਆਂ ਗੱਲਾਂ ਤਾਂ ਪਿੰਡ ਦਾ ਮੈਂਬਰ ਵੀ ਨਹੀਂ ਕਰਦਾ ਜਿਹੜੇ ਹਿਸਾਬ ਨਾਲ ਤੂੰ ਕਰਦਾ। ਤੇਰਾਂ ਚੋਂ ਤਿੰਨ ਆਈਆਂ ਨੇ, ਅੱਗੇ ਤੋਂ ਤੈਨੂੰ ਇਹ ਵੀ ਨਹੀਂ ਆਉਂਦੀਆਂ, ਤੂੰ ਦੇਖ ਲਈ, ਤੇਰਾ ਥੋੜਾ ਜਲੂਸ ਨਿਕਲ ਗਿਆ ਇਸ ਵਾਰ। ਹੁਣ ਇਹ ਗੱਲਾਂ ਮੇਰੀਆਂ ਨੇ ਨਾ ਚੁਭਣਗੀਆਂ ਭਗਤਾਂ ਨੂੰ ਭੇਡਾਂ ਹੁੰਦੀਆਂ ਨੇ ਜਿਹੜੀਆਂ, ਪਰ ਗੱਲ ਵੀਰੇ ਸੱਚ ਹਜ਼ਮ ਕਰਨਾ ਸਿੱਖ ਲਿਆ ਕਰੋ। ਜੋ ਗੱਲ ਸਹੀ ਆ ਉਹਨੂੰ ਸਹੀ ਕਹਿਣਾ ਵੀ ਸਿੱਖ ਲਓ। ਤੁਹਾਡਾ ਮੁੱਖ ਮੰਤਰੀ ਦਾ ਕਹਿੰਦਾ ਮੈਂ ਪੰਜਾਬ ਦੇ ਕੋਨੇ-ਕੋਨੇ ਇਸ ਸਫਾਈਆਂ ਕਰਾਤੀਆਂ, ਫਿਰ ਉਹਨੂੰ ਐ ਵੀਡੀਓ ਦਿਖਾ ਦਿਓ ਬਈ, ਪਹੁੰਚਾ ਦਿਓ ਤੱਕ ਵੀ ਆਹ ਆਹ ਪਿੰਡ ਕੋਨੇ ਚ ਕਿਉਂ ਨਹੀਂ ਆਇਆ ਉਹਦੇ ਵਿੱਚ। ਸਾਡੇ ਵੀ ਤਾਂ ਫਸਲਾਂ ਹੁੰਦੀਆਂ ਨੇ, ਘੱਟੋ ਘੱਟ ਐ ਸਮਝ ਲਓ ਚਾਰ ਪੰਜ ਮਹੀਨੇ ਹੋ ਗਏ ਉਹਦੇ ਵਿੱਚ ਇਹ ਸੂਇਆਂ ਦੀ ਸਫਾਈਆਂ ਚ ਕਿਉਂ ਨਹੀਂ ਆਇਆ ਪਹਿਲਾਂ ਦੱਸੋ। ਹੱਦ ਹੁੰਦੀ ਆ, ਝੂਠ ਦੀ ਵੀ ਹੱਦ ਹੁੰਦੀ ਆ। ਤੁਸੀਂ ਤੁਸੀਂ ਕਹਿੰਦੇ ਸੁੱਖਾ ਅਮਲੀ, ਤੂੰ ਤਾਂ ਸੁੱਖਾ ਅਮਲੀ ਵੀ ਟਪਾਤਾ। ਝੂਠ ਤੂਫਾਨ, ਤੜਕੀ ਉੱਠ ਕੇ ਝੂਠ ਬੋਲਣਾ, ਸੌਣ ਤੱਕ ਝੂਠ ਬੋਲੀ ਜਾਣਾ, ਯਾਰ ਚੰਗੀਆਂ ਗੱਲਾਂ ਨਹੀਂ ਹੈਗੀਆਂ। ਮੁੱਖ ਮੰਤਰੀ ਆ, ਮੁੱਖ ਮੰਤਰੀ ਵਾਲੇ ਕੰਮ ਕਰ। ਜੋ ਗੱਲ ਕਹਿਣਾ ਉਹਨੂੰ ਪੂਰੀ ਕਰ, ਚਾਹੇ ਦਸ ਚੋਂ ਇੱਕ ਇੱਕ ਕੰਮ ਕਰਦੇ ਉਹਨੂੰ ਕਹਿ ਵੀ ਆਹ ਕਰਤਾ, ਪਤਾ ਤਾਂ ਲੱਗੇ। ਦਸ ਗੱਲਾਂ ਬੋਲਦਾ, ਦਸਾਂ ਚੋਂ ਇੱਕ ਤੇਰੀ ਪੂਰੀ ਨਹੀਂ ਹੁੰਦੀ। ਵੀਡੀਓ ਸ਼ੇਅਰ ਕਰ ਦਿਓ, ਲੋਕਾਂ ਤੱਕ ਪਹੁੰਚਾਇਓ ਵੀਰੇ, ਮਾੜਾ ਮੋਟਾ ਪਤਾ ਲੱਗ ਸਕੇ ਮਾੜਾ ਜਿਹਾ ਵੀਰ ਬਣ ਕੇ।